ਬਿਆਨ ਦਾਗੇ ਜਾਂਦੇ ਰਹਿੰਦੇ ਨੇ ਹਨਾ ਸਿੱਖੀ ਨੂੰ ਲੈ ਕੇ। ਮਤਲਬ ਜਿਵੇਂ ਹੁਣ ਇੱਕ ਬੀਬੀ ਹੈਗੀ ਆ, ਉਹਨੇ ਇੱਕ ਬਿਆਨ ਦਿੱਤਾ, ਕਹਿੰਦੀ ਵੀ Sau Sakhi ਦੇ ਵਿੱਚ ਇਹ ਗੱਲ ਦਰਜ ਕੀਤੀ ਗਈ ਹੈ ਵੀ ਦੋ ਹਜ਼ਾਰ ਪੱਚੀ ਵਿਸਾਖੀ ਨੂੰ ਘੱਟੋ ਘੱਟ ਇੱਕ ਸੌ ਕਰੋੜ ਜਿਹੜੀ ਹੈ ਇੱਥੇ ਮੌਤ ਹੋ ਜਾਣੀ ਹੈ, ਪਸ਼ੂ ਪੰਛੀ ਜੀਵ ਜੰਤੂ ਸਾਰੇ ਖਤਮ ਹੋ ਜਾਣਗੇ।
ਹੂੰ ਅੱਛਾ
ਕਹਿੰਦੇ ਲੋਕ ਜਿਹੜੇ ਆ ਨਾ, ਉਹ ਜਿਹੜੀ ਦੁਨੀਆ ਕਹਿੰਦੇ ਸੜ ਕੇ ਸੜਨੀ ਹੈ, ਤਪਣੀ ਹੈ, ਸੜਨੀ ਹੈ। ਜੀਵ ਜੰਤੂ ਤੇ ਜਿਹੜੇ ਮਨੁੱਖ ਨੇ, ਕਹਿੰਦੇ ਇਹ ਇਹ ਜਿਹੜੇ ਹੈਗੇ ਆ ਮ੍ਰਿਤੂ ਨੂੰ ਪ੍ਰਾਪਤ ਹੋ ਜਾਣਗੇ, ਵੀ ਇਹ ਖਤਮ ਹੋ ਜਾਣਗੇ।
ਇਹੋ ਜਿਹੀ ਰੋਂਗ ਇਨਫੋਰਮੇਸ਼ਨ ਵੀ ਮੈਨੂੰ ਲੱਗਦਾ ਬਹੁਤ ਜ਼ਿਆਦੀ ਸੋਸ਼ਲ ਮੀਡੀਆ ਦੇ ਰਾਹੀਂ ਲੋਕਾਂ ਤੱਕ ਪਹੁੰਚੀ ਆ।
ਹੂੰ
ਜਾਂ ਤਾਂ ਆਪਾਂ ਉਸ ਚੀਜ਼ ਲਈ ਤਿਆਰ ਹੋ ਜਾਈਏ, ਨਿਡਰ ਹੋ ਜਾਈਏ, ਆਪਣੇ ਅੰਦਰੋਂ ਡਰ ਨਿਕਲ ਜਾਵੇ, ਉਹ ਭੈ ਨਿਕਲ ਜਾਵੇ, ਤਾਂ ਜਾਂ ਫਿਰ ਆਪਾਂ ਗੁਰੂ ਸਾਹਿਬ ਦੇ ਪਿਆਰਿਆਂ ਦੇ ਵਿੱਚ ਸ਼ਾਮਿਲ ਹੋ ਜਾਈਏ। ਹੁਣ ਬਾਕੀ ਉਹਦੀ ਕਿਰਪਾ, ਉਹਦਾ ਹੁਕਮ, ਉਹਦੀ ਰਜ਼ਾ ਵੀ ਕਦ ਕੀ ਹੋਣਾ।
ਇਹਨਾਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਬਿਆਨ ਦਾਗੇ ਜਾਂਦੇ ਰਹਿੰਦੇ ਨੇ ਹਨਾ ਸਿੱਖੀ ਨੂੰ ਲੈ ਕੇ। ਮਤਲਬ ਜਿਵੇਂ ਹੁਣ ਇੱਕ ਬੀਬੀ ਹੈਗੀ ਆ, ਉਹਨੇ ਇੱਕ ਬਿਆਨ ਦਿੱਤਾ, ਕਹਿੰਦੀ ਵੀ Sau Sakhi ਦੇ ਵਿੱਚ ਇਹ ਗੱਲ ਦਰਜ ਕੀਤੀ ਗਈ ਹੈ ਵੀ ਦੋ ਹਜ਼ਾਰ ਪੱਚੀ ਵਿਸਾਖੀ ਨੂੰ ਘੱਟੋ ਘੱਟ ਇੱਕ ਸੌ ਕਰੋੜ ਜਿਹੜੀ ਹੈ ਇੱਥੇ ਮੌਤ ਹੋ ਜਾਣੀ ਹੈ, ਪਸ਼ੂ ਪੰਛੀ ਜੀਵ ਜੰਤੂ ਸਾਰੇ ਖਤਮ ਹੋ ਜਾਣਗੇ।
ਹੂੰ ਅੱਛਾ
ਤੇ ਉਹਨੇ ਜੋੜਿਆ ਵੀ ਇਸ ਢੰਗ ਦੇ ਨਾਲ ਆ ਵੀ ਉਹ ਡੱਲੇ ਵਾਲੀ ਸਾਖੀ ਨਹੀਂ ਹੁੰਦੀ ਵੀ ਗੁਰੂ ਸਾਹਿਬ ਜੀ ਨੇ ਜਦੋਂ ਡੱਲੇ ਨੂੰ ਕਿਹਾ ਵੀ ਆਪਣੇ ਸਿੱਖ ਹਨਾ ਜਿਹੜੇ ਹੈਗੇ ਆ ਆਪਣੇ ਬੁਲਾ, ਜਾਂ ਤੇ ਡੱਲੇ ਨੇ ਕਿਹਾ, ਤੇ ਗੁਰੂ ਸਾਹਿਬ ਜੀ ਕਹਿੰਦੇ ਵੀ ਚੱਲ ਹੁਣ ਉਸ ਤੋਂ ਬਾਅਦ ਦੇ ਵਿੱਚ ਵੀ ਹੁਣ ਮੇਰੇ ਸਿੱਖਾਂ ਨੂੰ ਕਹੇ ਵੀ ਉਹ ਆਉਣਗੇ।
ਹੂੰ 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 ਓਕੇ
ਗੁਰੂ ਸਾਹਿਬ ਜੀ ਨੇ ਨਿਸ਼ਾਨਾ ਉੱਪਰ ਦੀ ਕੱਢ ਦਿੱਤਾ ਹਨਾ। ਉਸ ਤੋਂ ਬਾਅਦ ਦੇ ਵਿੱਚ ਗੁਰੂ ਸਾਹਿਬ ਜੀ ਨੇ Sau Sakhi ਦੇ ਵਿੱਚ ਇਹ ਗੱਲ ਦਰਜ ਕੀਤੀ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਵਿਸਾਖ ਦੇ ਵਿੱਚ
ਠੀਕ ਹੈ। ਹੂੰ ਅੱਛਾ
ਇੱਕ ਸੌ ਕਰੋੜ ਦੇ ਲਗਭਗ ਜਿਹੜੀ ਆ ਜੀਵ ਜੰਤੂ ਤੇ ਬੰਦਿਆਂ ਦੀ ਮੌਤ ਹੋ ਜਾਣੀ ਹੈ।
ਅਸਲ 'ਚ ਨਾ ਮੈਨੂੰ ਲੱਗਦਾ ਜਦੋਂ ਦਾ ਸੋਸ਼ਲ ਮੀਡੀਆ ਆਇਆ ਨਾ, ਜਿੱਥੇ ਬਹੁਤ ਸਾਰੀਆਂ ਚੀਜ਼ਾਂ ਇਹਨੇ ਚੰਗੀਆਂ ਵੀ ਲੋਕਾਂ 'ਚ ਬੜੀ ਨੌਲੇਜ ਵਧੀਆ ਵੀ ਲਿਆਂਦੀ, ਆਮ ਬੰਦਾ ਵੀ ਮੈਨੂੰ ਲੱਗਦਾ ਵਾ ਵੀ ਥੋੜਾ ਅਵੇਅਰ ਹੋਇਆ, ਉੱਥੇ ਇਦਾਂ ਦੇ ਜਿਵੇਂ ਜਾਂਦੇ ਨਾ ਕੋਈ ਚੰਗੀ ਚੀਜ਼ ਦੇ ਨਾਲ ਮਾੜੀਆਂ ਚੀਜ਼ਾਂ ਵੀ ਆ ਜਾਂਦੀਆਂ, ਤੋ ਇਹੋ ਜਿਹੀ ਰੋਂਗ ਇਨਫੋਰਮੇਸ਼ਨ ਵੀ ਮੈਨੂੰ ਲੱਗਦਾ ਬਹੁਤ ਜ਼ਿਆਦੀ ਸੋਸ਼ਲ ਮੀਡੀਆ ਦੇ ਰਾਹੀਂ ਲੋਕਾਂ ਤੱਕ ਪਹੁੰਚੀ ਆ।
ਜੀ। ਹੂੰ ਜੀ।
ਔਰ ਉਹਦੀ ਇੱਕ ਵਜ੍ਹਾ ਵਾ, ਜਿੰਨਾ ਕੁ ਮੈਨੂੰ ਸਮਝ ਲੱਗਦਾ, ਕਈ ਵਾਰ ਕੀ ਹੁੰਦਾ ਵੀ ਚਲੋ ਕੋਈ ਨਾ ਕੋਈ ਗੱਲ ਇਦਾਂ ਦੀ ਲਿਖ ਕੇ ਜਾਂ ਇਦਾਂ ਦੀ ਬਣਾ ਕੇ ਸੋਸ਼ਲ ਮੀਡੀਆ ਤੇ ਪਾਓ ਤਾਂ ਕਿ ਤੁਸੀਂ ਸਰਚ ਹੋਣ ਲੱਗ ਪਓ, ਉਹਦੇ ਨਾਲ ਤੁਹਾਨੂੰ ਲੋਕ ਵੇਖਣ ਲੱਗ ਪੈਣ ਜਾਂ ਤੁਹਾਡੇ ਬਾਰੇ ਲੋਕਾਂ ਦੇ ਧਿਆਨ 'ਚ ਆ ਜਾਏ ਵੀ ਅੱਛਾ ਆਹ ਕੀ ਹੋਊਗਾ ਭਲਾ, ਆਹ ਕੀ ਹੋਊਗਾ।
ਹੂੰ ਜੀ।
ਸ਼ੋਸ਼
ਤਾਂ ਮੰਨ ਲਓ ਵੀ ਚੈਨਲਾਂ ਵਾਲੇ ਵੀ ਉੱਪਰ ਜਿਹੜਾ ਹੈਡਿੰਗ ਜਿਹੜਾ ਇਸ ਤਰ੍ਹਾਂ ਦਾ ਲਿਖ ਕੇ ਪਾਉਂਦੇ ਨੇ ਹਨਾ, ਜਿਵੇਂ ਪਿੱਛੇ ਜੇ ਨਹੀਂ ਇੱਕ ਚੱਲਿਆ ਸੀਗਾ ਵੀ ਉਲਕਾ ਗ੍ਰਹਿ ਆ ਜਾਣਾ ਜੀ, ਦੁਨੀਆ ਖਤਮ ਹੋ ਜਾਣੀ ਹੈ ਹਨਾ।
ਹਾਂ ਬਸ ਉਹ ਹਾਂ, ਤੋ ਇਹ ਸਾਰੀਆਂ ਚੀਜ਼ਾਂ ਮੈਨੂੰ ਲੱਗਦਾ ਵਾ ਵੀ ਸਿਰਫ ਥੋੜੀ ਸਮਝ ਵਿੱਚੋਂ ਤੇ ਪਰਸਨਲ ਲਾਭ ਲੈਣ ਵਾਸਤੇ ਇਦਾਂ ਦੀਆਂ ਚੀਜ਼ਾਂ ਪੈਦਾ ਹੁੰਦੀਆਂ।
ਹੂੰ
ਤੇ ਜਦੋਂ ਕਿ ਅਸੀਂ ਗੁਰਬਾਣੀ ਪੜ੍ਹਦੇ ਹਾਂ ਤਾਂ ਗੁਰਬਾਣੀ 'ਚ ਮਹਾਰਾਜ ਜਦੋਂ ਕਹਿੰਦੇ ਆ ਵੀ ਸਾਡੇ ਨਿਤਨੇਮ ਦਾ ਪਾਠ ਆ ਉਹ ਵੀ ਜਾਂ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੇ ਸੋਏ, ਤਾਂ ਕੀ ਗੁਰੂ ਨਾਨਕ ਸਾਹਿਬ ਜੀ ਨੂੰ ਨਹੀਂ ਇਸ ਗੱਲ ਦੀ ਸਮਝ ਸੀ ਵੀ ਸੌ ਸਾਲ, ਦੋ ਸੌ ਸਾਲ, ਤਿੰਨ ਸੌ ਸਾਲ ਬਾਅਦ ਕੀ ਹੋਊਗਾ?
ਆਪੇ ਜਾਣੇ। ਹੂੰ।
ਤੇ ਜੇ ਉਹਨਾਂ ਨੂੰ ਸਮਝ ਸੀ ਤਾਂ ਫਿਰ ਉਹ ਇਦਾਂ ਕਿਉਂ ਲਿਖ ਕੇ ਗਏ ਵੀ ਜਾਂ ਕਰਤਾ ਸ੍ਰਿਸ਼ਟੀ ਕੋ ਸਾਜੇ, ਵੀ ਇਹ ਗੱਲ ਉਹਦੇ ਵਾਸਤੇ ਆ ਤੇ ਉਹਨੂੰ ਹੀ ਪਤਾ ਆ।
ਜੀ ਜੀ
ਤਾਂ ਮੈਨੂੰ ਲੱਗਦਾ ਸਾਨੂੰ ਸਿੱਖਾਂ ਨੂੰ ਵੀ ਇਸ ਗੱਲ ਤੇ ਜ਼ੋਰ ਦੇਣਾ ਚਾਹੀਦਾ ਤੇ ਸਗੋਂ ਵੱਡੇ ਪੱਧਰ ਤੇ ਹੋਰ ਦੁਨੀਆ ਦੀ ਵੀ ਸਮਝ ਇਹ ਬਣਨੀ ਚਾਹੀਦੀ ਆ ਵੀ ਯਾਰ ਘੱਟੋ ਘੱਟ ਤੁਸੀਂ ਆਪਣੇ ਲੈਵਲ ਤੇ ਜਿੰਨਾ ਕੋਈ ਮਰਜ਼ੀ ਪ੍ਰਚਾਰੀ ਪ੍ਰਸਾਰੀ ਜਾਓ, ਪਰ ਜਿਹਦੇ ਬਾਰੇ ਤੁਹਾਨੂੰ ਨੌਲੇਜ ਹੀ ਹੈ ਨਹੀਂ, ਜਾਂ ਜਿਹਦੇ ਬਾਰੇ ਤੁਹਾਨੂੰ ਪਤਾ ਹੀ ਨਹੀਂ ਹੈ, ਜਾਂ ਜਿਹਦੇ ਬਾਰੇ ਤੁਸੀਂ ਪੂਰੀ ਪ੍ਰੋਪਰ ਸਮਝ ਹੀ ਨਹੀਂ ਰੱਖਦੇ, ਉਹਦੇ ਨਾਂ ਤੇ ਇਦਾਂ ਦੀਆਂ ਕਹਾਣੀਆਂ ਨਾ ਘੜੋ।
ਜੀ। ਹੂੰ। ਜੀ,
ਪਰ ਉਹ ਵਜ੍ਹਾ ਇਹ ਆ, ਮੈਨੂੰ ਐ ਲੱਗਦਾ ਵੀ ਜਦੋਂ ਬੰਦਾ ਕੋਈ ਆਪਣੀ ਗੱਲ ਕਹਿੰਦਾ, ਉਹਨਾਂ ਨੂੰ ਕਿਸੇ ਵੱਡੀ ਚੀਜ਼ ਨਾਲ ਜੋੜ ਲੈਂਦਾ ਤਾਂ ਕਿ ਜ਼ਿਆਦਾ ਲੋਕਾਂ ਤੱਕ ਪਹੁੰਚ ਜੇ।
ਜੀ। ਹੂੰ। ਜੀ।
ਬਸ ਉਹ ਉਸ ਭੁੱਖ ਵਿੱਚੋਂ ਹੀ ਮੈਨੂੰ ਲੱਗਦਾ ਗਲਤ ਜਾਣਕਾਰੀ ਤੇ ਅਧੂਰੀ ਜਾਣਕਾਰੀ ਜਿਹੜੀ ਆ ਲੋਕਾਂ ਤੱਕ ਪਹੁੰਚਾਈ ਜਾ ਰਹੀ ਆ।
ਗੁਰੂ ਸਾਹਿਬਾਨਾਂ ਦੇ ਨਾਮ ਦੇ ਉੱਪਰ ਆਏ ਦਿਨ ਅਜਿਹੀਆਂ ਚੀਜ਼ਾਂ ਪਰੋਸੀਆਂ ਜਾਂਦੀਆਂ ਨੇ, ਫਿਰ ਨਾਲ ਇਹ ਵੀ ਕਹਿ ਦਿੱਤਾ ਜਾਂਦਾ ਇੰਨੇ ਪਾਠ ਕਰੋ ਜੀ, ਇਹਦਾ ਹੱਲ ਵੀ ਹੈਗਾ।
ਇਹ ਹੂੰ ਹੂੰ
ਇੰਜ ਨਹੀਂ ਲੱਗਦਾ ਉਹ ਬ੍ਰਾਹਮਣ ਵਾਲਾ ਕਨਸੈਪਟ ਚੱਲ ਰਿਹਾ ਹੁੰਦਾ ਵੀ ਪਹਿਲਾਂ ਇਹ ਹੋ ਜਾਣਾ, ਜੇ ਤੁਸੀਂ ਆਹ ਉਪਾਅ ਕਰੋਗੇ ਤਾਂ ਇਹ ਮੈਂ ਠੀਕ ਕਰ ਸਕਦਾ, ਹਨਾ?
ਹੂੰ ਹਾਂ, ਮਤਲਬ ਉਹੀ ਨਾ, ਜਿਵੇਂ ਡਾਕਟਰ ਕੋਲ ਜਦੋਂ ਤੁਸੀਂ ਦਵਾਈ ਲੈਣ ਜਾਂਦੇ ਆ ਤਾਂ ਉਹ ਪਹਿਲਾਂ ਤੁਹਾਨੂੰ ਡਰਾ ਦਿੰਦਾ ਵੀ ਓਏ ਹੋ ਹੋ ਹੋ, ਤੁਸੀਂ ਤਾਂ ਬੜੇ ਮਹਾਂ ਹੀ ਚੰਗਾ ਹੋਇਆ ਮੇਰੇ ਕੋਲ ਆ ਗਏ ਤੁਸੀਂ, ਤੁਹਾਡੇ ਤਾਂ ਤੁਸੀਂ ਜੇ ਕਿਤੇ ਦੋ ਚਾਰ ਦਿਨ ਲੇਟ ਹੋ ਜਾਂਦੇ ਨਾ, ਫਿਰ ਬੰਦਾ ਇਹਨੂੰ ਐਂ ਲੱਗਦਾ ਵੀ ਫਟਾਫਟ ਕਰ ਦੋ ਠੀਕ ਹੋਣ, ਕਿੱਦਾਂ ਹੋ ਸਕਦਾ।
ਹੂੰ। ਸਟੰਟ ਸਟੰਟ ਪੈਣਾ ਹੀ ਪੈਣਾ। ਹੂੰ ਹੂੰ। ਜੀ।
ਹੁਣ ਅਗਲੀ ਗੱਲ ਜਿਹੜੀ ਆ ਨਾ ਵੀ ਫਿਰ ਡਾਕਟਰ ਨੇ ਤੁਹਾਨੂੰ ਜਿਹੜਾ ਜਿਹੜਾ ਇਲਾਜ ਦੱਸਣਾ ਤੁਸੀਂ ਉਹ ਕਰਾਈ ਜਾਣਾ।
ਜੀ
ਇਦਾਂ ਹੀ ਇਹ ਸਾਡੀ ਸਾਡੇ ਸਿਲਸਿਲੇ 'ਚ ਲੋਕ ਨੇ, ਧਾਰਮਿਕਤਾ 'ਚ ਲੋਕ ਨੇ, ਵੀ ਲੋਕਾਂ ਨੂੰ ਡਰਾ ਦਿਓ, ਡਰੇ ਹੋਏ ਲੋਕ ਤੁਹਾਡੇ ਕੋਲੋਂ ਹੱਲ ਪੁੱਛਣ ਆਉਣਗੇ ਤੇ ਹੱਲ ਦੇ ਨਾਂ ਤੇ ਫਿਰ ਤੁਹਾਡਾ ਤੋਰੀ ਫੁਲਕਾ ਚੱਲਦਾ ਰਹੂਗਾ।
ਜੀ। ਹੂੰ। ਜੀ। ਗੁਰੂ ਸਾਹਿਬਾਨਾਂ ਦੇ ਨਾਂ ਤੇ ਸਾਰਾ ਕੁਝ ਕਰਿਆ ਜਾਂਦਾ।
ਹਾਂ, ਉਹ ਉਹ ਮੈਂ ਜਿਵੇਂ ਪਹਿਲਾਂ ਕਿਹਾ ਨਾ ਵੀ ਵੱਡੀ ਚੀਜ਼ ਨਾਲ ਜੋੜ ਕੇ ਚੀਜ਼ਾਂ ਆਪਣੀਆਂ ਪ੍ਰਮਾਣਿਤ ਕਰਾਉਣੀਆਂ ਨਾ।
ਹੂੰ ਹੂੰ।
ਮੰਨ ਲਓ ਜੇ ਮੈਂ ਕਹੂੰਗਾ, ਐਜ਼ ਏ ਨਛੱਤਰ ਸਿੰਘ ਕੋਈ ਗੱਲ ਕਹੂਗਾ ਤੇ ਕੋਈ ਲੋਕ ਕਿਉਂ ਮੰਨਣਗੇ ਭਲਾ?
ਜੀ।
ਮੇਰੀ ਗੱਲ ਇਹਦੀ ਮਜਬੂਰੀ ਨਹੀਂ ਨਾ ਕਿਸੇ ਦੀ ਵੀ ਕੋਈ ਮੰਨੇ।
ਜੀ ਜੀ। ਗੁਰੂ ਸਾਹਿਬਾਨਾਂ ਦੇ ਨਾਂ ਦੇ ਨਾਲ ਜੋੜ ਦਿਓ।
ਹਾਂ, ਜਾਂ ਅਮਰਪ੍ਰੀਤ ਸਿੰਘ ਦੀ ਗੱਲ ਕੋਈ ਕਿਉਂ ਮੰਨੂਗਾ?
ਹੂੰ।
ਪਰ ਜੇ ਗੱਲ ਅਹੀਂ ਕਰ ਰਹੇ ਹੋਈਏ ਪਰ ਜੋੜਦੀ ਉਹਨੂੰ ਕਿਸੇ ਵੱਡੀ ਤਾਕਤ ਨਾਲ, ਗੁਰੂ ਸਾਹਿਬਾਨਾਂ ਨਾਲ, ਤਾਂ ਜਿਹੜਾ ਆਮ ਜਨ ਸਧਾਰਨ ਜਿਹਾ ਬੰਦਾ ਵਾ, ਜਿਹਦੇ ਕੋਲ ਬਹੁਤੀ ਸਮਝ ਨਹੀਂ ਹੈ, ਜਿਹਦੀ ਬਹੁਤੀ ਸੈਂਸ ਨਹੀਂ ਹੈ, ਜਿਹੜਾ ਗੁਰੂ ਸਾਹਿਬ ਨੂੰ ਪਿਆਰ ਕਰਦਾ ਆ, ਉਹਦੇ ਦਿਮਾਗ 'ਚ ਵੀ ਇਹ ਗੱਲ ਕਲਿੱਕ ਹੋ ਜਾਣੀ ਵੀ ਅੱਛਾ ਹਾਂ ਇਦਾਂ ਹੋਣਾ, ਹਾਂ Sau Sakhi ਨਾਲ ਜੋੜ ਲਈ, ਹਾਂ ਨਾਲ ਜਿਵੇਂ ਤੁਸੀਂ ਕਹਿ ਰਹੇ ਡੱਲਾ, ਭਾਈ ਡੱਲੇ ਦਾ ਜ਼ਿਕਰ ਆ ਗਿਆ, ਤਾਂ ਉਹ ਜਦੋਂ ਇਦਾਂ ਰਿਲੇਟ ਕਰਕੇ ਚੀਜ਼ਾਂ ਨੂੰ ਲੋਕਾਂ ਦੇ ਸਾਹਮਣੇ ਪਰੋਸਦੇ ਆ ਨਾ, ਤੇ ਸੁਭਾਵਕ ਆ ਵੀ ਉਧਰ ਧਿਆਨ ਜਾਂਦਾ ਲੋਕਾਂ ਦਾ।
ਹੂੰ। ਜੀ ਜੀ। ਵੀ ਸੌ Sakhi ਵੀ ਇਹਦੇ ਵਿੱਚ ਲਿਖਿਆ ਹੋਇਆ। ਜੀ। ਹੂੰ ਹੂੰ। ਇੱਕ ਚੀਜ਼ ਤੁਸੀਂ ਦੇਖੋ ਵੀ ਜਦੋਂ ਹੁਣ ਵਿਸਾਖ ਦੇ ਵਿੱਚ ਇਹ ਚੀਜ਼ ਹੋਣੀ ਤੇ ਹੈ ਨਹੀਂਗੀ, ਆਪਾਂ ਨੂੰ ਪਤਾ ਹੀ ਆ ਨਾ ਬਈ, ਫਿਰ ਉਹਦੇ ਨਾਲ ਜਦੋਂ ਇਹ ਚੀਜ਼ਾਂ ਨਹੀਂ ਹੁੰਦੀਆਂ ਤਾਂ ਅਸੀਂ ਫਿਰ ਇਹ ਨਹੀਂ ਪੇਸ਼ ਕਰ ਰਹੇ ਹੁੰਦੇ ਵੀ ਹਾਂ ਗੁਰੂ ਸਾਹਿਬਾਨਾਂ ਨੂੰ ਜਿਵੇਂ ਇੱਕ ਨੀਵੇਂ ਪੱਧਰ ਦੇ ਉੱਪਰ ਸੁੱਟ ਰਹੇ ਹੁੰਦੇ ਆ।
ਹਾਂ ਨਹੀਂ ਬਿਲਕੁਲ ਨਹੀਂ, ਬਿਲਕੁਲ ਨਹੀਂ। ਹਾਂ
ਮੈਨੂੰ ਇੰਝ ਲੱਗਦਾ ਵੀ ਹਾਂ ਅਸੀਂ ਜੋੜ ਕੇ ਜਦ ਉਹ ਚੀਜ਼ਾਂ ਹੁੰਦੀਆਂ ਨਹੀਂ, ਪਰ ਅਸੀਂ ਕਿੱਥੇ ਲਿਆ ਕੇ ਖੜਾ ਕਰ ਦਿੰਦੇ ਆ ਗੁਰੂ ਸਾਹਿਬਾਨਾਂ ਨੂੰ।
ਹਾਂ, ਮਤਲਬ ਸੋਚਣ ਵਾਲੀ ਗੱਲ ਆ ਵੀ ਨਾ ਤੇ ਪ੍ਰਚਾਰਤੀ, ਤਰੀਕ ਲੰਘ ਗਈ, ਉਹ ਹੋਇਆ ਨਹੀਂ, ਹੁਣ ਕੌਣ ਗਲਤ ਹੋਇਆ ਫਿਰ?
ਜੀ ਜੀ। ਹੂੰ।
ਹੂੰ।
ਇਹਦਾ ਮਤਲਬ ਗੁਰੂ ਸਾਹਿਬ ਨੂੰ ਹੀ ਉੱਥੇ ਲਿਆਣ ਕੇ ਖੜਿਆਂ ਕਰਤਾ ਨਾ ਵੀ ਵੇਖੋ ਗੁਰੂ ਸਾਹਿਬ ਨੇ ਕਿਹਾ ਸੀ ਪਰ ਇਦਾਂ ਹੋਇਆ ਨਹੀਂ।
ਹੂੰ ਹੂੰ।
ਮਤਲਬ ਜਿਹੜੇ ਗੁਰੂ ਸਾਹਿਬਾਨਾਂ ਬਾਰੇ ਅਸੀਂ ਕਹਿੰਦੇ ਆ ਵੀ ਉਹ ਬਚਨਾਂ ਦੇ ਬਲੀ ਆ, ਉਹਨਾਂ ਦੀਆਂ ਉਹਨਾਂ ਨੇ ਕੋਈ ਵੀ ਇਹੋ ਜਿਹਾ ਸ਼ਬਦ ਮੂੰਹੋਂ ਨਹੀਂ ਕੱਢਿਆ ਜਿਹਦਾ ਜਿਹੜਾ ਕੋਈ ਲੌਜੀਕ ਨਹੀਂ ਬਣਦਾ, ਜਿਹੜਾ ਕੁਦਰਤ ਦੇ ਅਸੂਲ ਦੇ ਉਲਟ ਜਾਂਦਾ।
ਜੀ ਹੂੰ ਜੀ ਜੀ
ਤਾਂ ਇਹੀ ਮੈਨੂੰ ਲੱਗਦਾ ਵਾ ਵੀ ਕੁਝ ਸਮਾਂ ਪਾ ਕੇ ਇਹ ਪ੍ਰੋਪੋਗੰਡਾ ਵੀ ਹੁੰਦਾ, ਇਹ ਨਾਰਮਲ ਨਹੀਂ ਹੁੰਦੀਆਂ ਚੀਜ਼ਾਂ, ਪਿੱਛੇ ਕੋਈ ਨਾ ਕੋਈ ਪ੍ਰੋਪੋਗੰਡਾ ਹੁੰਦਾ ਵੀ ਅੱਛਾ ਗੁਰੂ ਸਾਹਿਬ ਦਾ ਕੋਈ ਬਚਨ ਝੂਠਾ ਨਹੀਂ ਹੈ, ਗੁਰੂ ਸਾਹਿਬ ਜੀ ਦੀ ਕੋਈ ਗੱਲ ਝੂਠੀ ਨਹੀਂ ਹੈ।
ਹੂੰ। ਹੂੰ। ਹੂੰ।
ਫਿਰ ਦੋ ਚਾਰ ਇਦਾਂ ਦੀਆਂ ਘੜੋ ਤਾਂ ਕਿ ਆਪਾਂ ਕਹਿ ਸਕੀਏ ਵੀ ਆਹ ਵੇਖੋ ਇਹ ਤਾਂ ਝੂਠੀ ਹੈ, ਵੀ ਤੁਹਾਡੇ ਬੰਦਿਆਂ ਨੇ ਕਿਹਾ ਤੇ ਐ ਸੀ ਵੀ ਇਦਾਂ ਹੋ ਜਾਣਾ ਦੋ ਹਜ਼ਾਰ ਪੱਚੀ ਚ, ਪਰ ਨਹੀਂ ਹੋਇਆ।
ਹਾਂ ਜੀ ਹੂੰ।
ਤਾਂ ਮੈਨੂੰ ਲੱਗਦਾ ਉਹਦੇ ਪਿੱਛੇ ਇੱਕ ਪ੍ਰੋਪੋਗੰਡਾ ਵੀ ਕਈ ਵਾਰ ਕੰਮ ਕਰਦਾ ਹੁੰਦਾ।